ਜੇ ਇਸ ਤੇ ਕੋਈ ਬੰਦੇ ਦੀ ਜਾਨ ਲੱਗ ਗਈ ਤਾਂ ਅਸੀਂ ਲਾਸ਼ ਨਹੀਂ ਚੱਕਣੀ, ਇੱਥੇ ਹੀ ਰੱਖਾਂਗੇ, ਲਾਸ਼ ਵੀ ਇੱਥੇ ਰੱਖਾਂਗੇ ਓਨਾ ਚਿਰ ਜਿੰਨਾ ਚਿਰ।
ਗੱਲ ਕਰ ਰਹੇ ਵੀ ਹੁਣ ਸਰਪੰਚ ਵੀ ਕੀ ਕਰੇ, ਗਾਹਾਂ ਨਹੀਂ ਸੁਣਦੀ ਸਰਕਾਰ, ਸਰਪੰਚ ਦੇ ਹੱਥ ਪੱਲੇ ਕੁਝ ਨਹੀਂ।
ਇਸ ਦੇ ਇਹਨਾਂ ਮੰਤਰੀਆਂ ਨੂੰ ਵੋਟਾਂ ਵੀ ਪਾਈਆਂ, ਜਿਤਾਏ ਵੀ ਹੈ। ਆ ਬਿੱਲੂ ਦੇ ਢਾਬੇ 'ਚ ਬੈਠ ਕੇ ਵਾਅਦੇ ਵੀ ਕਰਦੇ ਹੁੰਦੇ ਸੀ, ਆ ਬਿੱਲੂ ਦੇ ਢਾਬੇ 'ਚ ਬੈਠ ਕੇ ਵਾਅਦੇ ਵੀ ਕਰਦੇ ਸੀ ਵੀ ਤਾਇਆ ਤੁਹਾਡੇ ਨਾਲ ਹੈ, ਸਾਡੇ ਹੀ ਜਵਾਕ ਆ ਜਿਹੜੇ ਐਮਐਲਏ ਬਣੇ।
ਨਰਕ ਚੋਂ ਸਾਨੂੰ ਕੱਢਿਆ ਜਾਵੇ, ਚਾਹੇ ਸਾਡੇ ਬਲਕਾਰ ਸਿੱਧੂ ਕਰੇ, ਚਾਹੇ ਮੌੜ ਵਾਲਾ ਹਲਕਾ ਵਾਲਾ ਕਰੇ, ਜਿਹੜਾ ਮਰਜ਼ੀ ਕਰੇ। ਕੁਛ ਦੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ, ਵੋਟਾਂ ਪਾ ਕੇ ਸਾਡਾ ਕੰਮ ਤਾਂ ਹੋ ਗਿਆ, ਹੁਣ ਤਾਂ ਸਰਕਾਰ ਦਾ ਕੰਮ ਹੈ, ਇਹ ਸਰਕਾਰ ਨੂੰ ਦੇਖਣਾ ਚਾਹੀਦਾ। ਲੋਕ ਜ਼ਿੰਦਗੀ 'ਚ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਪਏ ਨੇ। ਦੇਖੋ ਜੀ, ਜਿਸ ਹਿਸਾਬ ਨਾਲ ਤਿੰਨ ਸਾਲ ਹੋ ਗਏ ਨੇ, ਉਸ ਹਿਸਾਬ ਨਾਲ ਜਿੰਨੀ ਵਿਕਾਸ ਦੀ ਦਰ ਤੇਜ਼ ਹੋਣੀ ਚਾਹੀਦੀ ਸੀ, ਉਨੀ ਵਿਕਾਸ ਦੀ ਦਰ ਤੇਜ਼ ਨਹੀਂ ਹੈ। ਫਿਲਹਾਲ ਤਾਂ ਅਸੀਂ ਇਹਨੂੰ ਦਸ ਚੋਂ ਚਾਰ ਨੰਬਰ ਹੀ ਦੇਵਾਂਗੇ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ national highway link road Stelco factory ਦੇ ਸਾਹਮਣੇ ਇਸ ਸਮੇਂ ਤੋਂ ਆ ਰਹੀ ਰਾਹਗੀਰਾਂ ਨੂੰ ਇੱਕ ਵੱਡੀ ਸਮੱਸਿਆ ਦਾ ਕਾਰਨ ਹੈ ਸੀਵਰੇਜ ਤੋਂ ਓਵਰਫਲੋ ਹੋਣ ਵਾਲਾ ਗੰਦਾ ਪਾਣੀ। ਇਸ ਗੰਦੇ ਪਾਣੀ ਨਾਲ ਪਿਛਲੇ ਲੰਬੇ ਸਮੇਂ ਤੋਂ ਨੈਸ਼ਨਲ ਹਾਈਵੇ ਨਾਲ ਜੁੜਿਆ ਹੋਇਆ ਲਿੰਕ ਰੋਡ ਹੋ ਰਿਹਾ ਡੈਮੇਜ। ਦੀ ਹਾਲਤ ਖਰਾਬ ਹੋਣ ਦੇ ਕਾਰਨ ਕਦੇ ਵੀ ਵਾਪਰ ਸਕਦਾ ਹੈ ਕੋਈ ਵੱਡਾ ਹਾਦਸਾ। ਸੀਵਰੇਜ ਦੀ ਪਾਈਪਲਾਈਨ ਦਾ ਲੈਵਲ ਰੱਖਿਆ ਗਿਆ ਸੜਕ ਦੇ ਲੈਵਲ ਨਾਲੋਂ ਉੱਚਾ, ਇਸ ਦਾ ਕੀ ਹੋ ਸਕਦਾ ਹੈ ਕਾਰਨ? ਆਓ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਸੰਬੰਧ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਰਾਹਗੀਰਾਂ ਦੇ ਨਾਲ ਅਤੇ ਇੱਥੋਂ ਵਸਦੇ ਕੁਝ ਲੋਕਾਂ ਦੇ ਨਾਲ।
ਕਿਹੜਾ ਏਰੀਆ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ, ਇਹ ਹਾਲਾਤ ਇੱਥੇ ਕਦੋਂ ਦੇ ਬਣੇ ਹੋਏ ਨੇ ਤੇ ਹੁਣ ਤੱਕ ਇਸ ਦੇ ਸੁਝਾਅ ਜਾਂ ਹੱਲ ਲਈ ਤੁਸੀਂ ਕਿਤੇ ਕਿਤੇ ਤੱਕ ਅਪਰੋਚ ਕਰ ਚੁੱਕੇ ਹੋ?
ਦੇਖੋ ਜੀ, ਇਹ ਏਰੀਆ ਹੈਗਾ ਜਵਾਹਰ ਨਗਰ, ਇਹ ਮੌੜ ਹਲਕੇ ਦਾ ਸਭ ਤੋਂ ਅਖੀਰਲਾ ਪਿੰਡ ਹੈ। ਇਹ ਰਾਮਪੁਰਾ ਫੂਲ ਤੇ ਮੌੜ ਦੇ ਜਮਾਂ ਨਾਲ ਲੱਗਵਾਂ ਅਖੀਰਲਾ ਪਿੰਡ ਹੈ। ਇਹ ਪਾਣੀ ਦੇ ਹਾਲਾਤ ਤਾਂ ਕਈ ਸਾਲਾਂ ਤੋਂ ਨੇ। ਇਹਦੇ ਬਾਰੇ ਤਾਂ ਅਸੀਂ ਬਹੁਤ ਦੂਰ ਤੱਕ ਜਾਏ, ਇੱਥੋਂ ਤੱਕ ਕਿ ਸਿੱਧਾ ਮੁੱਖ ਮੰਤਰੀ ਤੱਕ ਵੀ ਅਸੀਂ ਅਪਰੋਚ ਕਰ ਚੁੱਕੇ ਹਾਂ। ਉਹਨਾਂ ਨੂੰ ਵੀ ਇੱਥੇ ਆਏ ਸੀ ਤਾਂ ਉਹਨਾਂ ਨੂੰ ਚਿੱਠੀ ਦਿੱਤੀ ਸੀਗੀ। ਇਹਦਾ ਹੱਲ ਅਸੀਂ ਇਹਦੇ ਲਾਈਨਾਂ ਦੇ ਅੰਡਰ ਕਢਾਉਣ ਵਾਸਤੇ ਸਾਡਾ ਸੀਵਰੇਜ ਰੇਲਵੇ ਦੇ ਵੱਡੇ ਵੱਡੇ ਤੋਂ ਅਧਿਕਾਰੀਆਂ ਨੂੰ ਵੀ ਮਿਲਿਆ ਏ, ਸਰਕਾਰ ਨੂੰ ਵੀ ਮਿਲਿਆ, ਇੱਧਰ ਐਮਐਲਏ ਨੂੰ ਬਲਕਾਰ ਸਿੱਧੂ ਨੂੰ ਤੇ ਇੱਧਰ ਸਾਡੇ ਮੌੜ ਹਲਕੇ ਦੇ ਐਮਐਲਏ, ਇਹਨਾਂ ਨਾਲ ਤਾਂ ਸਾਡੇ ਅਣਗਿਣਤ ਵਾਰੀ ਮੁਲਾਕਾਤਾਂ ਹੋ ਚੁੱਕੀਆਂ ਜੀ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਅਸੀਂ ਗੰਦਗੀ 'ਚ ਰਹਿਣ ਲਈ ਮਜਬੂਰ ਹੋਏ ਪਏ ਹਾਂ।
ਤੁਸੀਂ ਇਸ ਦੇ ਹੱਲ ਜਾਂ ਸੁਝਾਅ ਲਈ ਐਮਐਲਏ ਨੂੰ ਮਿਲੇ ਤੇ ਐਮਐਲਏ ਵੱਲੋਂ ਕੀ ਤੁਹਾਨੂੰ ਵਿਸ਼ਵਾਸ ਦਿਲਾਇਆ ਗਿਆ ਤੇ ਕੀ ਗੱਲਾਂ ਕਹੀਆਂ ਗਈਆਂ?
ਦੇਖੋ, ਐਮਐਲਏ ਕੋਲੇ ਜਾਂਦੇ ਹਾਂ ਜੀ, ਉਹ ਸਾਨੂੰ ਵਿਸ਼ਵਾਸ ਤਾਂ ਦਵਾਉਂਦੇ ਆ, ਆਰਜੀ ਤੌਰ ਤੇ ਸਫਾਈ ਕਰਵਾ ਦਿੰਦੇ ਨੇ ਜੀ। ਦੋ ਚਾਰ ਵਾਰੀ ਆਰਜੀ ਤੌਰ ਤੇ ਸੀਵਰੇਜ ਦੀ ਸਫਾਈ ਹੋ ਗਈ, ਉਹ ਸੀਵਰੇਜ ਫਿਰ ਭਰ ਜਾਂਦੇ ਨੇ, ਫਿਰ ਪਾਣੀ ਦਾ ਉਹੀ ਹੱਲ ਹੈ। ਕੋਈ ਪੱਕੇ ਤੌਰ ਤੇ ਹੱਲ ਨਹੀਂ ਹੋ ਰਿਹਾ ਜੀ।
ਕੀ ਲੱਗਦਾ ਕਿਤੇ ਨਾ ਕਿਤੇ ਜੋ ਸਰਕਾਰ ਹੈ ਵੱਡੇ ਵੱਡੇ ਦਾਅਵੇ ਠੋਕ ਰਹੀ ਹੈ ਵੀ ਅਸੀਂ ਹਰ ਖੇਤਰ 'ਚ ਵਿਕਾਸ ਕਰ ਰਹੇ ਹਾਂ, ਵਿਕਾਸ ਕਿੱਥੇ ਤੱਕ ਪਹੁੰਚਿਆ, ਕੀ ਤੁਹਾਡੇ ਸ਼ਹਿਰ ਜਾਂ ਮੁਹੱਲਿਆਂ ਤੱਕ ਪਹੁੰਚਿਆ?
ਦੇਖੋ, ਜਿੰਨੇ ਵੱਡੇ ਵਾਅਦੇ ਕਰਕੇ ਸਰਕਾਰ ਆਈ ਸੀ, ਉਨੇ ਕੰਮ ਤਾਂ ਨਹੀਂ ਹੋ ਰਹੇ। ਹਾਂ, ਕੰਮ ਹੋ ਰਹੇ ਆ। ਸਾਨੂੰ ਇੰਨੇ ਵਿਸ਼ਵਾ- ਸਰਕਾਰ ਤੇ ਤਾਂ ਬਹੁਤ ਵਿਸ਼ਵਾਸ ਹੈ, ਭਗਵੰਤ ਮਾਨ ਜੀ ਤੇ ਬਹੁਤ ਵਿਸ਼ਵਾਸ ਹੈ ਸਾਨੂੰ ਵੀ ਇਹ ਕੰਮ ਕਰਨਗੇ, ਸਾਡਾ ਕੰਮ ਹੋ ਸਕਦਾ। ਪਰ ਫਿਲਹਾਲ ਪਤਾ ਨਹੀਂ ਕਿੱਥੇ ਅੜਚਣ ਹੈ ਵੀ ਕੰਮ ਹਜੇ ਹੋ ਨਹੀਂ ਰਹੇ, ਉਨੀ ਤੇਜ਼ੀ ਨਾਲ ਨਹੀਂ ਹੋ ਰਹੇ।
ਇਹ ਲਗਭਗ ਤਿੰਨ ਸਾਲ ਦੇ ਕਰੀਬ ਹੋ ਗਿਆ ਇੱਥੇ ਆਪ ਪਾਰਟੀ ਦੀ ਸਰਕਾਰ ਬਣੇ ਨੂੰ। ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ ਸਰਕਾਰ ਨੂੰ, ਕਿੰਨੇ ਕੁ ਵਿਕਾਸ ਹੋ ਗਏ ਹਨ ਤੇ ਕੀ ਕੁਝ ਇਹ ਸਾਰਾ ਵਿ- ਵਿਕਾਸ ਦਾ ਪ੍ਰੋਸੈਸ?
ਦੇਖੋ ਜੀ, ਜਿਸ ਹਿਸਾਬ ਨਾਲ ਤਿੰਨ ਸਾਲ ਹੋ ਗਏ ਨੇ, ਉਸ ਹਿਸਾਬ ਨਾਲ ਜਿੰਨੀ ਵਿਕਾਸ ਦੀ ਦਰ ਤੇਜ਼ ਹੋਣੀ ਚਾਹੀਦੀ ਸੀ, ਉਨੀ ਵਿਕਾਸ ਦੀ ਦਰ ਤੇਜ਼ ਨਹੀਂ ਹੈ। ਫਿਲਹਾਲ ਤਾਂ ਅਸੀਂ ਇਹਨੂੰ ਦਸ ਚੋਂ ਚਾਰ ਨੰਬਰ ਹੀ ਦੇਵਾਂਗੇ, ਕਿਉਂਕਿ ਸਾਡਾ ਇਹ ਜਵਾਹਰ ਨਗਰ ਏਰੀਆ ਹੈ, ਇਹ ਰਾਮਪੁਰਾ ਫੂਲ ਸਿਟੀ ਨਾਲ ਸੀ, ਇਹਨੂੰ ਤੋੜ ਕੇ ਅੱਡ ਪਿੰਡ ਬਣਾਇਆ ਗਿਆ। ਸਾਡੇ ਇਸ ਏਰੀਏ ਨੂੰ ਰਾਮਪੁਰਾ ਫੂਲ ਦੇ ਵਿੱਚ ਮਿਲਾ ਲਿਆ ਜਾਵੇ ਤਾਂ ਜੋ ਇਹ ਜਿਹੜਾ ਸੀਵਰੇਜ ਆ ਕਮੇਟੀ ਦੇ ਅੰਡਰ ਹੋ ਜਾਵੇ ਤੇ ਇਹਦੀ ਸਹੀ ਤਰੀਕੇ ਨਾਲ ਇਹਦੀ ਸਫਾਈ ਹੋਵੇ, ਸਾਰਾ ਕੁਝ ਸਹੀ ਹੋਵੇ। ਇਹਨੂੰ ਕਮੇਟੀ ਵਿੱਚ ਮਿਲਾਇਆ ਜਾਵੇ। ਸਾਡੇ ਛੋਟਾ ਜਿਹਾ ਏਰੀਆ, ਪੱਚੀ ਏਕੜ ਦੀ ਜਗ੍ਹਾ ਹੈ ਸਾਰੀ, ਜਿਹਨੂੰ ਅੱਡ ਕਰਕੇ ਇਹਨਾਂ ਨੇ ਪਿੰਡ ਬਣਾਤਾ। ਇਹਨੂੰ ਰਾਮਪੁਰੇ ਫੂਲ ਨਾਲ ਦੁਬਾਰਾ ਜੋੜਿਆ ਜਾਵੇ।
ਇਹ ਜੋ ਮਸਲਾ ਤੁਹਾਡਾ ਇੱਥੇ ਬਣਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਦੇਖੋ ਜੀ, ਸਾਰਾ ਅਸੀਂ ਤਾਂ ਲੋਕ, ਆਮ ਲੋਕ, ਜਨਤਾ ਬਹੁਤ ਪਰੇਸ਼ਾਨ ਹੋ ਰਹੀ ਹੈ। ਸਾਨੂੰ ਇਸ ਦਾ ਤਾਂ ਕੋਈ ਮਤਲਬ ਨਹੀਂ, ਸਾਡਾ ਜਿੰਨਾ ਚਿਰ ਕੋਈ ਹੱਲ ਨਹੀਂ ਹੋ ਰਿਹਾ, ਸਾਡਾ ਇਸ ਚੀਜ਼ ਦਾ ਮਸਲੇ ਦਾ ਹੱਲ ਤਾਂ ਕਰਾਇਆ ਜਾਵੇ। ਇੱਥੋਂ ਸਾਨੂੰ ਦੂ ਇਸ ਨਰਕ ਚੋਂ ਸਾਨੂੰ ਕੱਢਿਆ ਜਾਵੇ, ਚਾਹੇ ਸਾਡੇ ਬਲਕਾਰ ਸਿੱਧੂ ਕਰੇ, ਚਾਹੇ ਮੌੜ ਵਾਲਾ ਹਲਕਾ ਵਾਲਾ ਕਰੇ, ਜਿਹੜਾ ਮਰਜ਼ੀ ਕਰੇ। ਕੁਛ ਦੇ ਲੋਕਾਂ ਨੇ ਵੋਟਾਂ ਪਾ ਦਿੱਤੀਆਂ, ਵੋਟਾਂ ਪਾ ਕੇ ਸਾਡਾ ਕੰਮ ਤਾਂ ਹੋ ਗਿਆ। ਹੁਣ ਤਾਂ ਸਰਕਾਰ ਦਾ ਕੰਮ ਹੈ, ਇਹ ਸਰਕਾਰ ਨੂੰ ਦੇਖਣਾ ਚਾਹੀਦਾ। ਲੋਕ ਜ਼ਿੰਦਗੀ 'ਚ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਪਏ ਨੇ।
ਜਦ ਸਰਪੰਚੀ ਦੀਆਂ ਵੋਟਾਂ ਹੁੰਦੀਆਂ ਨੇ ਅਤੇ ਸਰਪੰਚਾਂ ਵੱਲੋਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਹੈ ਕਿ ਵੋਟ ਪਾ ਦਿਓ, ਜਿਤਾ ਦਿਓ, ਕੀ ਉਹਨਾਂ ਦੇ ਕਿੰਨੇ ਕੁ ਦਾਅਵੇ ਪੱਕੇ ਹੋਏ ਤੇ ਕਿੰਨਾ ਕੁ ਵਿਕਾਸ ਕਰਵਾਇਆ ਉਹਨਾਂ ਨੇ?
ਸਰਪੰਚੀ ਦੀਆਂ ਵੋਟਾਂ ਤਾਂ ਹੁਣੀ ਹੋ ਕੇ ਨ- ਹਟੀਆਂ ਜੀ। ਸਰਪੰਚੀ ਦੀਆਂ ਵੋਟਾਂ ਵੀ ਇਸ ਵਾਰੀ ਸੀ ਵੀ ਆਹ ਪਾਣੀ ਦਾ ਹੱਲ ਕਰਵਾਇਆ ਜਾਊਗਾ, ਸਰਕਾਰ ਤੱਕ ਪਹੁੰਚ ਕੀਤੀ ਜਾਊ, ਪਰ ਹਜੇ ਕੋਈ ਹੱਲ ਨਹੀਂ ਹੋਇਆ ਜੀ।
ਸੋ ਤੁਹਾਡੇ ਇੱਥੇ ਸਰਪੰਚ ਬਣੇ ਨੂੰ ਕਿੰਨਾ ਸਮਾਂ ਹੋ ਗਿਆ ਹੈ?
ਅ- ਐਤਕੀ ਹੁਣੀ ਬਣਿਆ ਸੀ, ਕੁਛ ਕੁ ਮਹੀਨੇ ਹੋਏ ਜੀ, ਦੋ ਤਿੰਨ ਮਹੀਨੇ ਹੋਏ ਜੀ।
ਸੋ
ਹਜੇ ਸਰਪੰਚਾਂ ਕੋਲੇ ਵੀ ਉਨੀ ਪਾਵਰ ਆਈ ਨਹੀਂ ਹੈ ਜੀ ਮੇਰੇ ਹਿਸਾਬ ਨਾਲ ਤਾਂ।
ਦੇ ਵੱਲੋਂ ਇੱਥੇ ਦੇ ਮੌਜੂਦਾ ਸਰਪੰਚਾਂ ਤੱਕ ਪਹੁੰਚ ਕੀਤੀ ਗਈ ਹੈ ਤੇ ਕੀ ਗੱਲਬਾਤ ਚੱਲ ਰਹੀ ਹੈ?
ਅਸੀਂ ਸਰਪੰਚਾਂ ਨਾਲ ਤਾਂ, ਸਰਪੰਚ ਤਾਂ ਦੇਖੋ ਜੀ, ਸਰਪੰਚਾਂ ਨਾਲ ਤਾਂ ਸਾਡੀ ਪਹੁੰਚ ਹੁੰਦੀ ਰਹਿੰਦੀ ਹੈ, ਸਰਪੰਚ ਤਾਂ ਸਾਡੇ ਨਾਲ ਹੀ ਰਹਿੰਦੇ ਨੇ। ਗੱਲ ਕਰ ਰਹੇ ਵੀ ਹੁਣ ਸਰਪੰਚ ਵੀ ਕੀ ਕਰੇ, ਗਾਹਾਂ ਨਹੀਂ ਸੁਣਦੀ ਸਰਕਾਰ, ਸਰਪੰਚ ਦੇ ਹੱਥ ਪੱਲੇ ਕੁਝ ਨਹੀਂ।
ਸੋ ਤੁਸੀਂ ਸਰ ਮੌਜੂਦਾ ਸਰਪੰਚ ਤੇ ਹਲਕਾ ਵਿਧਾਇਕਾਂ ਨੂੰ ਕੀ ਸੰ- ਅ, ਅਪੀਲ ਕਰੋਗੇ?
ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ, ਦੇਖੋ ਸਾਡਾ ਇਹ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕਰਵਾਇਆ ਜਾਵੇ, ਸਾਨੂੰ ਇਹ ਪਾਣੀ ਦੇ ਦੇ ਮੁੱਦੇ ਤੋਂ ਸਾਨੂੰ ਨ- ਨਜਾਇਜ਼ ਦਵਾਈ ਜਾਵੇ।
ਇਹ ਜੋ ਮਸਲਾ ਹੈ ਤੁਸੀਂ ਦੇਖ ਰਹੇ ਹੋ ਨੈਸ਼ਨਲ ਹਾਈਵੇ ਦੇ ਲਿੰਕ ਰੋਡ ਦਾ, ਕਾਫੀ ਸਮੇਂ ਤੋਂ ਇਸੇ ਤਰੀਕੇ ਨਾਲ ਚੱਲਿਆ ਆ ਰਿਹਾ ਹੈ। ਕੀ ਕਹਿਣਾ ਚਾਹੋਗੇ, ਕੀ ਸਰਕਾਰ ਜਾਂ ਪ੍ਰਸ਼ਾਸਨ ਨੂੰ ਬੇਨਤੀ ਕਰੋਗੇ?
ਸਰਕਾਰ ਦਾ, ਪ੍ਰਸ਼ਾਸਨ ਦਾ ਇਹ ਹੈ ਜੀ, ਸਾਨੂੰ ਅਸੀਂ ਬਹੁਤ ਚਿੱਠੀਆਂ ਵੀ ਪਾਤੀਆਂ, ਉਹ ਨਿੱਜੀ ਵੀ ਮਿਲ ਲਏ, ਡੀਸੀ ਨੂੰ ਮਿਲ ਲਏ, ਸਾਰਿਆਂ ਨੂੰ ਮਿਲ ਲਏ ਅਸੀਂ। ਹੁਣ ਤਾਂ ਇਹ ਆਏ ਆ ਜੀ ਮਸਲਾ ਹੱਲ ਇਹ ਅਸੀਂ ਹੁਣ ਤਾਂ ਅਸੀਂ ਮਿੰਨਤ ਤੌਰ ਤੇ ਕਹਿੰਦੇ ਆ, ਅਰਜੀ ਤੌਰ ਤੇ ਕਹਿੰਦੇ ਆ ਵੀ ਸਾਡਾ ਮਸਲਾ ਹੱਲ ਕਰਨ, ਸਾਡਾ ਮੌੜਾਂ ਨੂੰ ਪਾਣੀ ਪਾਰ ਟਪਾਉਣ ਇੱਧਰ ਨੂੰ ਗ- ਗੱਡੀ ਦੀ ਲਾਈਨ ਤੇ। ਜੇ ਇਸ ਤੇ ਕੋਈ ਮ, ਬੰਦੇ ਦੀ ਜਾਨ ਲੱਗ ਗਈ ਤਾਂ ਅਸੀਂ ਲਾਸ਼ ਨਹੀਂ ਚੱਕਣੀ, ਇੱਥੇ ਹੀ ਰੱਖਾਂਗੇ, ਲਾਸ਼ ਵੀ ਇੱਥੇ ਰੱਖਾਂਗੇ ਉਹਨਾਂ ਚਿਰ ਜਿੰਨਾ ਚਿਰ ਸੀਵਰੇਜ ਪਾਰ ਨਹੀਂ ਟੱਪਦਾ, ਉਹਨਾਂ ਚਿਰ ਲਾਸ਼ ਨਹੀਂ ਸੰਸਕਾਰ ਨਹੀਂ ਕਰਦੇ।
ਇਹ ਸਾਡਾ ਮਸਲਾ ਹੈ। ਹੁਣ ਤਾਂ ਅਸੀਂ ਇਸ ਦੇ ਇਹਨਾਂ ਮੰਤਰੀਆਂ ਨੂੰ ਵੋਟਾਂ ਵੀ ਪਾਈਆਂ, ਜਿਤਾਏ ਵੀ ਹੈ। ਆ ਬਿੱਲੂ ਦੇ ਢਾਬੇ 'ਚ ਬੈਠ ਕੇ ਵਾਅਦੇ ਵੀ ਕਰਦੇ ਹੁੰਦੇ ਸੀ, ਆ ਬਿੱਲੂ ਦੇ ਢਾਬੇ 'ਚ ਬੈਠ ਕੇ ਵਾਅਦੇ ਵੀ ਕਰਦੇ ਸੀ ਵੀ ਤਾਇਆ ਤੁਹਾਡੇ ਨਾਲ ਹੈ। ਸਾਡੇ ਹੀ ਜਵਾਕ ਆ ਜਿਹੜੇ ਐਮ ਐਲ ਏ ਬਣੇ ਹੈ ਤਾਂ ਸਾਡੇ ਹੀ, ਪਰ ਅਸੀਂ ਹੁਣ ਇਹਨਾਂ ਨੂੰ ਮਿੰਨਤ ਨਹੀਂ ਕਹਿੰਦੇ, ਹੁਣ ਤਾਂ ਵੀ ਸਾਡੇ ਬੱਚੇ ਤੌਰ ਤੇ ਕਹਿੰਦੇ ਵੀ ਕਰੋ ਜੀ ਸਾਡਾ ਹੱਲ ਕਰੋ।
ਵੀਹ ਸਾਲ ਹੋ ਗਏ।
ਹਾਂ,
ਲਗਾਤਾਰ ਦੇਖਦੇ ਆ ਰਹੇ ਹਾਂ ਆਪਾਂ ਹਾਈਵੇ ਤੇ ਲਿੰਕ ਰੋਡ ਤੇ ਐਕਸੀਡੈਂਟ ਹੋ ਰਹੇ ਨੇ, ਜਿਵੇਂ ਕਿ ਪਿੱਛੇ ਜੇ ਐਕਸੀਡੈਂਟ ਹੋ ਕੇ ਹਟਿਆ ਏ। ਸੋ ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ ਇਹਨਾਂ ਐਕਸੀਡੈਂਟਾਂ ਨੂੰ, ਇਹ ਕਿਉਂ ਹੁੰਦੇ ਨੇ ਤੇ ਕੀ ਕਾਰਨ ਨੇ?
ਇਹ ਜੀ ਇੱਕ ਤਾਂ ਗਲਤ ਗਲਤ ਕਾਰਨ ਆ। ਹੁਣ ਜੇ ਕਾਰਾਂ ਵਾਲਿਆਂ ਨੇ ਉੱਥੇ ਜਾਣ ਦੀ ਕੀ ਲੋੜ ਹੈ, ਜੇ ਇੱਥੇ ਅੰਡਰ ਫਾਟਕ ਬਣਾਇਆ ਹੋਵੇ, ਉਹ ਕੱਟ ਤੇ ਜਾਂਦੇ ਆ, ਉਹ ਘੋੜੇ ਥੱਲੇ ਵੜ ਜਾਂਦੀ ਆ ਕਾਰ, ਤਿੰਨ ਤਿੰਨ ਜਵਾਕ ਮਰ ਜਾਂਦੇ ਨੇ। ਤੇ ਜੋ ਇੱਥੇ ਕੱਟ ਬਣਾਇਆ ਹੁੰਦਾ ਅੰਡਰ ਬ੍ਰਿਜ, ਤਾਂ ਕਾਰ ਇੱਧਰ ਨੂੰ ਮੁੜ ਜੂ, ਫੂਲ ਨੂੰ ਉੱਥੇ ਕੀ ਲੈਣ ਜਾਊਗੀ? ਇਹ ਜਵਾਕ ਕਾਰਨ ਮਰਵਾਉਣ ਦੇ ਇਹਨਾਂ ਦੇ ਆਪ ਦੇ ਆ ਜੀ, ਕੰਪਨੀਆਂ ਦੇ। ਕੰਪਨੀਆਂ ਨੇ ਮਾਰਨ ਵਾਸਤੇ ਨਹੀਂ ਲਾਂਘੇ ਬਣਾਏ, ਇਹ ਮਾਰਨ ਕਰਕੇ ਵੀ ਇਹਨਾਂ ਨੂੰ ਮਾਰਨਾ ਹੀ ਹੈ ਘੋੜੇ ਕਾਸੇ ਨਾ ਕਾਸੇ ਥੱਲੇ ਦੇ ਕੇ।
ਕਿਤੇ ਨਾ ਕਿ ਕਿਤੇ ਨਾ ਕਿਤੇ ਹਾਈਵੇ ਤੇ ਲਿੰਕ ਰੋਡ ਦੀ ਇਹ ਹਾਲਤ ਨੂੰ ਤੁਸੀਂ ਕਿੰਨਾ ਕੁ ਜ਼ਿੰਮੇਦਾਰ ਮੰਨਦੇ ਹੋ ਵੀ ਐਕਸੀਡੈਂਟ ਹੁੰਦੇ ਨੇ?
ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਜੀ, ਇਹ ਬਹੁਤ ਜ਼ਿਆਦਾ। ਇੱਥੇ ਜਵਾਕ ਡਿੱਗ ਡਿੱਗ ਰੋਜ਼ ਰੋਜ਼ ਲਵੇੜ ਕੇ ਲੀੜੇ ਜਾਂਦੇ ਆ। ਕੋਈ ਐਂ ਤਾਂ ਹੈ ਨਹੀਂ ਵੀ ਅੱਜ ਸੂਟ ਤਾਂ ਵਗ ਗਿਆ। ਰੋਜ਼ ਲੈਣ ਜਾਂਦੇ ਆ ਜਵਾਕਾਂ ਨੂੰ, ਉਹ ਉਦੋਂ ਵੀ ਇਹੀ ਆਹੀ ਹਾਲ ਹੁੰਦਾ। ਬੂਟੀ ਵੱਢਦੇ ਆ, ਬਾਹਰ ਸਿੱਟਣੀ ਚਾਹੀਦੀ ਹੈ। ਚਾਰ ਨੋਟਿਸ ਦਿੱਤੇ ਸੀ ਆ ਖੱਡਿਆਂ ਬਾਰੇ, ਮੈਂ ਮੇਰਾ ਫੋਨ ਬੰਦ ਕਰਤਾ ਇਹਨੇ, ਉਹਨਾਂ ਦੇ ਮੁਨਸ਼ੀ ਨੇ, ਇਹਨਾਂ ਦੇ ਜਿਹੜੇ ਹਾਈਵੇ ਨੈਸ਼ਨਲ ਹਾਈਵੇ ਦਾ ਮੁਨਸ਼ੀ ਆ ਨਾ ਠੇਕੇਦਾਰ ਦਾ, ਉਹਨੇ ਮੇਰਾ ਫੋਨ ਬਲੈਕ ਲਿਸਟ 'ਚ ਪਾਇਆ, ਚੱਕਿਆ ਨਹੀਂ। ਤੇ ਹੁਣ ਹੁਣ ਭੱਜਿਆ ਫਿਰਦਾ ਜਦੋਂ ਪਰਚਾ ਕੱਟਿਆ ਗਿਆ।
ਤੁਸੀਂ ਕਿਸ ਨਗਰ ਦੇ ਵਿੱਚ ਰਹਿੰਦੇ ਹੋ
ਅਸੀਂ ਜਵਾਹਰ ਨਗਰ 'ਚ ਰਹਿੰਦੇ ਹਾਂ,
ਜਵਾਹਰ ਨਗਰ ਜੀ ਰਹਿੰਦੇ ਆ।
ਤੇ ਕੀ ਤੁਹਾਡੇ ਜਵਾਹਰ ਨਗਰ ਦੇ ਵਿੱਚ ਕੋਈ ਐਮਸੀ ਜਾਂ ਫਿਰ ਸਰਪੰਚ ਹੈ?
ਸਰਪੰਚ ਹੈਗਾ ਸਾਡੇ ਪਿੰਡ 'ਚ।
ਕਿਦੋਂ ਹੀ
ਸਰਪੰਚ ਹੁਣ ਨਵਾਂ ਬਣਿਆ, ਪੁਰਾਣੇ ਬੰਦਿਆਂ ਨੇ ਕੁਛ ਨਹੀਂ, ਪੁਰਾਣੇ ਸਰਪੰਚਾਂ ਨੇ ਵੀ ਆਹੀ ਕੁਛ ਕੀਤਾ, ਅਸੀਂ ਐਂ ਕਰਾਂਗੇ, ਬਣਾਵਾਂਗੇ, ਕੁਛ ਕਿਹਨੇ ਬਣਾਉਣਾ ਸੀ? ਉਹ ਕੱਲੀਆਂ ਉਹੀ ਗੱਲ ਹੈ ਵੀ ਕਹਿਣ ਮਾੜਾ ਹੁੰਦਾ, ਜੇ ਕਹਿੰਦੇ ਉਹਨਾਂ ਨੂੰ ਸਹੀ ਗੱਲ ਕਹਿੰਦੇ ਮਾੜੀ ਲੱਗਦੀ ਹੈ।
ਉਹ ਨਵੇਂ ਨੇ ਕਿਹੜਾ ਕਰਨਾ,
ਅਸੀਂ ਤਾਂ ਹਾਂ ਤੇ ਇਹਨਾਂ ਨੇ ਬਸ ਪਤਾ ਨਹੀਂ ਉਹਨਾਂ ਤੋਂ ਕੀ ਲਿਆ ਕੀ ਨਹੀਂ ਲਿਆ, ਆਹ ਲਾਂਘਾ ਵੀ ਨਹੀਂ ਰਹਿਣ ਦਿੱਤਾ। ਅਸੀਂ ਨਹੀਂ, ਫਾਟਕ ਖੁੱਲ੍ਹਦਾ ਰਹਿੰਦਾ ਸਾਡਾ, ਖੁੱਲ੍ਹਿਆ ਰਹਿੰਦਾ ਨਹੀਂ।
ਨਵਾਂ ਵੀ ਇਹੀ ਹਾਲ ਆ,
ਹਾਂ,
ਤੁਸੀਂ ਇਸ ਸਮੱਸਿਆ ਨੂੰ ਲੈ ਕੇ ਸਰਪੰਚਾਂ ਤੱਕ ਪਹੁੰਚ ਕੀਤੀ?
ਨਵੇਂ ਦਾ ਵੀ।
ਸਰਪੰਚਾਂ ਤੱਕ ਤਾਂ ਚਿੱਠੀਆਂ ਹਰੇਕ ਥਾਂ ਤੇ ਕੱਢੀਆਂ, ਡੀਸੀ ਤੱਕ ਕੱਢੀਆਂ ਜੀ, ਕਿ ਮੰਤਰੀਆਂ ਤੱਕ, ਮੇਰੀ ਤਾਂ ਰਾਸ਼ਟਰਪਤੀ ਤੱਕ ਵੀ ਚਿੱਠੀ ਗਈ ਵੀ ਆ ਆਹ ਲਾਂਘੇ ਪਿੱਛੇ ਤਾਂ ਮੋਦੀ ਤੱਕ ਗਈ ਆ, ਸਿਮਰਤ ਕੌਰ ਤੱਕ ਗਈ ਆ, ਭਗਵੰਤ ਮਾਨ ਜਦੋਂ ਬਕਦਾ ਹੁੰਦਾ ਸੀ ਉੱਥੇ ਦਿੱਲੀ, ਉਦੋਂ ਉਹਦੇ ਕੋਲੇ ਵੀ ਗਈ ਵੀ ਐਮਪੀ ਸੀ, ਸਾਰਿਆਂ ਕੋਲੇ ਗਈਆਂ ਵੀ ਐ, ਤੇ ਪਰ ਕੁਛ ਨਹੀਂ ਕੀਤਾ ਕਿਸੇ ਨੇ।
ਸੋ ਸੋ ਸਰਪੰਚ ਵੱਲੋਂ ਕੀ ਕਿਹਾ ਜਾਂਦਾ ਹੈ ਤੁਹਾਨੂੰ ਜਦੋਂ ਤੁਸੀਂ ਇਸ ਸਮੱਸਿਆ ਨੂੰ ਲੈ ਕੇ ਜਾਂਦੇ ਹੋ?
ਅਸਲ ਅਸੀਂ ਤਾਂ ਆਖਦੇ ਹਾਂ ਵੀ ਸਰਪੰਚ ਤਾਂ ਅਜੇ ਤੱਕ ਨਵਾਂ ਬਣਿਆ ਨੂੰ ਅਜੇ ਕੋਈ ਅਸੀਂ ਐਡਾ ਬਾਹਲਾ ਤੈਨੂੰ ਤਕੱਦਰ ਹੁਣ ਮੈਨੂੰ ਆਖਿਆ ਵਾ, ਹੁਣ ਮੋਟਰਾਂ ਮਾਟਰਾਂ ਜਿਹੀਆਂ ਲਾਈ ਜਾਂਦੇ, ਕੁਛ ਕਰਨਗੇ ਜਦੋਂ ਦੇਖ ਫਿਰ ਦੇਖਾਂਗੇ। ਉਹਨਾਂ ਚਿਰ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਇਹਨੂੰ ਅਜੇ ਪੂਰਾ ਅਜੇ ਹੁਣੇ ਹੀ ਬਣਿਆ, ਅਜੇ ਚਾਰ ਜੀ ਪੰਜ ਸੱਤ ਦਿਨ ਹੋਏ, ਦਸ ਦਿਨ ਲੈ ਕੇ ਅਜੇ ਇਹਨੂੰ ਪਤਾ ਹੈ ਵੀ ਸਾਡਾ ਇਹ ਅਸੀਂ ਪੀ ਡਬਲਯੂ ਡੀ ਮਹਿਕਮੇ ਕੋਲੇ ਆ ਸੁਰਿੰਦਰ ਕੌਰ ਨੂੰ ਵੋਟਾਂ ਪਾਉਂਦੇ ਰਹੇ ਵੀ ਸਾਨੂੰ ਸ਼ਹਿਰ 'ਚ ਰਲਿਆ ਵਾ ਸੀ, ਸ਼ਹਿਰ 'ਚੋਂ ਅੱਡ ਕਿਉਂ ਕੱਢਿਆ ਗਿਆ, ਵਿੱਚੇ ਰਲਾਓ, ਸ਼ਹਿਰ 'ਚ ਹੀ ਰਲਿਆ ਜਾਵੇ।
ਇਹਨੂੰ ਪਤਾ ਹੀ ਨਹੀਂ ਜਵਾਕ ਆ ਗੱਲ। ਸ਼ਹਿਰ 'ਚ ਹੀ ਕਰਦੇ ਸਾਨੂੰ।
ਬਸ ਸਾਡੀ ਬੇਨਤੀ ਇਹ ਹੈ, ਜੇ ਸ਼ਹਿਰ 'ਚ ਕਰਤਾ ਤਾਂ ਸਾਡੇ ਆਪੇ ਹੱਲ ਅਸੀਂ ਐਮਸੀਆਂ ਦੇ ਮਗਰ ਲੱਗ ਕੇ ਕਰਾ ਲਾਂਗੇ ਆਪੇ। ਸ਼ਹਿਰ ਦਾ ਉੱਧਰਲਾ ਏਰੀਆ ਵੀ ਪਾਣੀ ਆਇਆ ਲੰਘੂਗਾ, ਮੋੜਾਂ ਵਾਲੇ ਚੌਂਕ ਨੂੰ ਜਾਊ, ਸੂਆ ਕਿੱਥੇ ਪਰਲੇ ਪਾਸੇ ਸੂਆ ਕਿੱਥੋਂ ਟੱਪੂਗਾ ਪਾਣੀ, ਇੱਧਰਲਾ ਅੱਧਾ ਪਾਣੀ ਇੱਧਰਲਾ ਐਂ ਹੋ ਜਾਊਗਾ ਤੇ ਪਾਣੀ ਦਾ ਹੱਲ ਹੋ ਜਾਊਗਾ।
ਉਹ ਸਾਡੇ ਸੀਵਰ ਭਰੇ।
ਤੇ ਇਸ ਦੇ ਸੰਬੰਧ ਵਿੱਚ ਤੁਸੀਂ ਕੀ ਬੇਨਤੀ ਕਰੋਗੇ?
ਇਹਦੇ ਸੰਬੰਧ ਵਿੱਚ ਤਾਂ ਇਹ ਅਸੀਂ ਕਹਿੰਦੇ ਸੀਵਰੇਜ ਪਾਏ ਕੇ ਸੜਕ ਟੱਪ ਜੇ, ਸੜਕ ਟੱਪ ਗਿਆ ਸਾਨੂੰ ਦਖਲਅੰਦਾਜ਼ੀ ਨਹੀਂ, ਕੋਈ ਡਿੱਕਾ ਨਹੀਂ ਪੈਂਦਾ। ਮੌੜਾਂ ਵਾਲੇ ਚੌਂਕ ਚੋਂ ਨਾਲੇ 'ਚ ਜਾਂਦਾ ਸੀ ਸਿੱਧਾ ਹੀ ਪਾਣੀ, ਉਹਦਾ ਦਣ ਦਣ ਜਾਂਦਾ, ਵੀਹ ਫੁੱਟ ਡੂੰਘਾ ਉੱਥੇ ਚੈਂਬਰ ਥੱਲੇ।